ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ 7 ਵਜੇ ਦਾ, 7 ਵੱਜ ਗਏ ਤੇ ਕੰਮ ਸ਼ੁਰੂ ਨੇ। ਇੱਧਰ ਮੈਂ ਮਲਾਈ ਜਮਾਈ ਸੀ ਰਾਤ, ਮੈਂ ਇਹ ਰਿੜਕ ਲਈ, ਮੱਖਣ ਬਣ ਗਿਆ, ਪਰ ਮੱਖਣ ਹਜੇ ਕੱਢਣ ਵਾਲਾ, ਮੱਖਣ ਕੱਢਦੀ ਆ। ਤੇ ਸਬਜ਼ੀ 'ਚ ਮੇਰੇ ਕੋਲ ਰਾਤ ਵਾਲੀ ਸਬਜ਼ੀ ਪਈ, ਕੱਦੂ ਦੀ ਸਬਜ਼ੀ ਮੈਂ ਕੋਈ ਨਹੀਂ ਬਣਾਉਂਗੀ। ਬ੍ਰੇਕਫਾਸਟ ਲਈ ਮੈਂ ਰਾਤ ਸੋਕ ਕਰੀ ਸੀ ਹਰੀ ਮੂੰਗੀ ਦਾਲ, ਇਹਨੂੰ ਮੈਂ ਪੀਸ ਕੇ ਚੀਲੇ ਬਣਾਉਂਗੀ ਇਹਦੇ ਬ੍ਰੇਕਫਾਸਟ ਵਿੱਚ। ਤੇ ਸਬਜ਼ੀ ਮੇਰੇ ਕੋਲ ਕੱਦੂ ਦੀ ਪਈ ਰਾਤ ਵਾਲੀ, ਬਸ ਉਹ 'ਚ ਦੁੱਧ ਮਲਾਈ ਪਾ ਲਾਂਗੇ। ਤੇ ਆਹ ਮੇਰਾ ਕੰਮ ਚੱਲ ਰਿਹਾ ਬਸ, ਸਵੇਰ ਦਾ ਚਾਹ ਪਾਣੀ ਹੋਇਆ ਜਾਂ ਮੈਂ ਮਲਾਈ ਰਿੜਕ ਲਈ, ਐਦਾਂ ਕੁਛ ਕੰਮ ਨੇ। ਮੱਖਣ ਕੱਢਦੇ ਆ, ਮੱਖਣ ਕੱਢ ਕੇ ਫਿਰ ਕੰਮ ਨਿਬੇੜ ਕੇ ਫਿਰ ਕਿਸੇ ਹੋਰ ਕੰਮ ਨੂੰ ਹੱਥ ਪਾਉਣੀ ਆ। ਤੇ ਇੱਧਰ ਮੈਂ ਤੋੜ ਕੇ ਲੈ ਕੇ ਆਈ ਸੀ ਕੱਦੂ ਬਾੜੀ ਚੋਂ, ਕੱਦੂ ਅੱਜ ਹੋਰ ਆ ਗਈ, ਸਬਜ਼ੀ ਸਬਜ਼ੀ ਹੋ ਗਈ। ਚਲੋ ਹੁਣ ਮੱਖਣ ਕੱਢ ਲਾਂ ਪਹਿਲਾਂ, ਫਿਰ ਇਹਦਾ ਕੰਮ ਖਤਮ ਹੋਊਗਾ, ਫਿਰ ਹੱਥ ਹੁੱਥ ਸਾਫ਼ ਕਰਕੇ ਫਿਰ ਮੈਂ ਕਿਸੇ ਹੋਰ ਕੰਮ ਨੂੰ ਹੱਥ ਪਾਉਂਦੀ ਹੋਊਂਗੀ, ਹਨਾ। ਫਿਰ ਜਦ ਤੱਕ ਇਹ ਕੰਮ ਨਹੀਂ ਖਤਮ ਹੁੰਦਾ ਹੈਗਾ, ਫਿਰ ਹੋਰ ਕੰਮ ਨੂੰ ਹੱਥ ਨਹੀਂ ਪੈਂਦਾ। ਫਿਰ ਮੈਂ ਸੋਚ ਰਹੀ ਧੁੱਪ ਵਧੀਆ ਹੋਈ ਅੱਜ, ਇੱਕ ਰੂਮ ਦੇ ਮੈਂ ਗੱਦਿਆਂ ਨੂੰ ਧੁੱਪ ਲਵਾ ਦਾਂ, ਕਵਰ ਕੁਵਰ ਧੋ ਦਾਂ ਉਹਦੇ। ਹਲੇ ਮੌਸਮ ਅੱਜ ਨਾ ਠੰਡਾ ਜਿਹਾ, ਜਿਵੇਂ 2-4 ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਅੱਜ ਮੌਸਮ ਸਵੇਰੇ ਉੱਠੇ ਠੰਡਾ, ਜਿਵੇਂ ਕਿਤੇ ਲਾਗੇ ਤਾਗੇ ਮੀਂਹ ਪਿਆ ਹੋਵੇ, ਇੰਨੀ ਪੂਰੀ ਠੰਡਾ ਮੌਸਮ। ਤੇ ਹੁਣ ਧੁੱਪ ਹਜੇ ਅੱਛੀ ਤਰ੍ਹਾਂ ਨਿਕਲੀ ਨਹੀਂ ਤਿੱਖੀ ਵਾਲੀ, ਜੇ ਨਿਕਲੀ ਤਾਂ ਫਿਰ ਮੈਂ ਗੱਦਿਆਂ ਨੂੰ ਧੁੱਪ ਲਵਾਉਂਗੀ। ਦੇਖਦੇ ਪਹਿਲਾਂ ਧੁੱਪ ਦੀ ਵੇਟ ਕਰਦੇ ਹਾਂ। ਟਾਈਮ ਹੋ ਗਿਆ 7:45 ਦਾ ਤੇ ਇੱਧਰ ਮੈਂ ਮੱਖਣ ਵੀ ਗਰਮ ਕਰ ਲਿਆ। ਫਿਰ ਮੈਂ ਕਿਹਾ ਫਰਿੱਜ ਵਿੱਚ ਰੱਖੂੰ, ਫਿਰ ਕੱਢੂੰ, ਗਰਮ ਕਰੂੰ। ਇੱਕ ਵਾਰ ਮੈਂ ਗਰਮ ਕਰ ਲਿਆ, ਠੰਡਾ ਹੋ ਜੂ, ਉਹਨੂੰ ਫਰਿੱਜ ਵਿੱਚ ਰੱਖ ਦਾਂਗੇ। ਤੇ ਇੱਧਰ ਦੁੱਧ ਬੋਇਲ ਹੋ ਰਿਹਾ। ਕਿਚਨ ਦੀ ਸ਼ੈਲਫ ਮੈਂ ਕਰਤੀ ਖਾਲੀ, ਲੱਸੀ ਮੈਂ ਜੱਗ 'ਚ ਕੱਢ ਕੇ ਫਰਿੱਜ ਵਿੱਚ ਰੱਖਤੀ। ਭਾਂਡੇ ਵਗੈਰਾ ਹੋ ਗਏ ਸਾਫ਼। ਇੱਧਰ ਮੈਂ ਰਾਤ ਭਿਉਂਤੀ ਸੀ ਹਰੀ ਮੂੰਗੀ ਤੇ ਇਹਨੂੰ ਗ੍ਰਾਈਂਡ ਕਰ ਲਾਂਗੇ। ਜਦੋਂ ਬ੍ਰੇਕਫਾਸਟ ਬਣਾਉਣਾ ਹੋਊ, ਸਬਜ਼ੀਆਂ ਚੌਪ ਕਰਕੇ ਇਹਦੇ ਵਿੱਚ ਪਾ ਲਾਂਗੇ, ਇਹਦੇ ਬਣ ਜਾਣਗੇ ਚੀਲੇ। ਤੇ ਸਬਜ਼ੀ ਮੇਰੇ ਕੋਲ ਕੱਲ੍ਹ ਵਾਲੀ ਭਿੰਡੀ ਵੀ ਪਈ ਹੈ, ਕੱਦੂ ਵੀ ਪਿਆ। ਬਸ ਦੁੱਧ ਗਰਮ ਹੋ ਜੇ, ਮੈਂ ਗੈਸ ਬੰਦ ਕਰਕੇ ਫਿਰ ਮੈਂ ਵਾਸ਼ਰੂਮ ਆਪਣਾ ਡੀਪ ਕਲੀਨ ਕਰ ਲਾਂ ਤੇ ਕੱਲ੍ਹ ਕੱਪੜੇ ਧੋਤੇ ਸੀ, ਉਹ ਪ੍ਰੈਸ ਕਰ ਲੂੰਗੀ ਜਦੋਂ ਮੇਰਾ ਟਾਈਮ ਲੱਗੂ, ਹੈ ਥੋੜ੍ਹੇ ਹੀ ਨੇ ਵੈਸੇ। ਕਿਚਨ 'ਚ ਜਿੰਨਾ ਕੁ ਕੰਮ ਹੈਗਾ ਸੀ ਕੁਕਿੰਗ ਦਾ, ਕੁਕਿੰਗ ਦਾ ਕੰਮ ਤਾਂ ਹੈ ਚਲ ਕੋਈ ਹੈ ਨਹੀਂ, ਦਾਲ ਸਬਜ਼ੀ ਮੇਰੇ ਕੋਲ ਪਈ ਸੀ, ਦੁੱਧ ਬੋਇਲ ਕਰਕੇ ਮਲਾਈ ਤੋਂ ਮੱਖਣ ਵਗੈਰਾ ਬਣਾ ਕੇ ਉਹ ਕੰਮ ਸਾਰਾ ਕੰਪਲੀਟ ਕਰਕੇ ਮੈਂ ਆ ਗਈ ਸੀ ਵਾਸ਼ਰੂਮ ਦੀ ਡੀਪ cleaning ਕਰਨ, ਜੋ ਕਿ ਅੱਜ ਟਾਈਮ ਸੀ ਵਾਸ਼ਰੂਮ ਡੀਪ ਕਲੀਨ ਕਰਨ ਦਾ। ਇਹ ਨਹੀਂ ਹੈਗਾ ਆਪਾਂ ਇੱਕ ਵਾਰ ਸਾਫ਼ ਸਫਾਈ ਕਰ ਦੇਣਾ, ਉਸ ਤੋਂ ਬਾਅਦ ਆਪਾਂ ਨੂੰ ਕਦੇ ਲੋੜ ਹੀ ਨਹੀਂ ਪੈਂਦੀ। ਠੀਕ ਹੈ, 2-4 ਦਿਨ ਲੰਘ ਜਾਂਦੇ ਨੇ, ਫਿਰ ਉਹ ਦੁਬਾਰਾ cleaning ਕਰਨੀ ਪੈਂਦੀ ਤਾਂ ਕਿ ਆਪਣੇ ਘਰ ਦੀ ਸਾਫ਼ ਸਫਾਈ ਤੇ ਹਾਈਜੀਨਿਕ ਮੇਨਟੇਨ ਰਹੇ। ਮੇਨਟੇਨ ਰੱਖਣੀ ਪੈਂਦੀ ਹੈ, ਹਰ ਇੱਕ ਚੀਜ਼ ਮੇਨਟੇਨ ਰੱਖਣੀ ਪੈਂਦੀ ਹੈ, ਚਾਹੇ ਉਹ ਆਪਣਾ ਸਰੀਰ ਹੈ, ਚਾਹੇ ਘਰ ਦੀ ਸਾਫ਼ ਸਫਾਈ ਹੈ, ਹੈ ਨਾ, ਅਲਮਾਰੀ ਦੀ ਸਾਫ਼ ਸਫਾਈ ਹੈ। ਜੇ ਮੇਨਟੇਨ ਰੱਖਾਂਗੇ ਤਾਂ ਉਹ ਮੇਨਟੇਨ ਰਹੂਗੀ, ਜੇ ਮੇਨਟੇਨ ਆਪਾਂ ਰੱਖਾਂਗੇ ਨਹੀਂ ਤਾਂ ਫਿਰ ਸਾਰਾ ਕੁਛ ਉਥਲ ਪੁਥਲ ਹੋ ਜਾਂਦਾ। ਤੇ ਮੈਂ ਕਰ ਰਹੀ ਸੀ ਹੁਣ ਵਾਸ਼ਰੂਮ ਦੀ ਡੀਪ cleaning. ਗਲਵਸ ਮੈਂ ਪਾ ਲਏ, ਬਹੁਤ ਜ਼ਰੂਰੀ ਨੇ ਗਲਵਸ ਪਾਉਣੇ, ਜ਼ਰੂਰ ਪਾਇਆ ਕਰੋ ਜਿਹੜੇ ਨਹੀਂ ਪਾਉਂਦੇ। ਪਹਿਲਾਂ ਮੈਨੂੰ ਵੀ ਬਿਲਕੁਲ ਆਦਤ ਨਹੀਂ ਸੀ ਗਲਵਸ ਦੀ, ਬਿਲਕੁਲ ਵੀ ਆਦਤ ਨਹੀਂ ਸੀ। ਤੇ ਫਿਰ ਇੱਕ ਦਿਨ ਨਾ ਮੇਰਾ ਹੱਥ ਜਲ ਗਿਆ ਸੀ, ਛਾਲੇ ਹੋ ਗਏ ਸੀ, ਕੁਛ ਗਰਮ ਕੜਛੀ ਲੱਗ ਗਈ ਸੀ।
ਹੱਥ ਤੇ ਛਾਲੇ ਹੋ ਗਏ, ਮੇਰੇ ਤੋਂ ਕੰਮ ਨਹੀਂ ਹੁੰਦਾ ਸੀ। ਮੈਂ ਦਵਿੰਦਰ ਤੋਂ ਗਲਵਸ ਮੰਗਾ ਲਏ ਤੇ ਉਸ ਤੋਂ ਬਾਅਦ ਮੈਨੂੰ ਆਦਤ ਪੈ ਗਈ ਗਲਵਸ ਦੀ, ਤੇ ਆਪਣੇ ਹੱਥ ਵੀ ਬਚ ਰਹਿੰਦੇ ਨੇ ਤੇ ਮੈਨੂੰ ਤਾਂ ਨੇਲਸ ਦੀ ਪ੍ਰੋਬਲਮ ਹੈਗੀ ਹੈ, ਉਹਦੇ ਕਰਕੇ ਮੇਰੇ ਨੇਲਸ ਦਾ ਵੀ ਕਾਫੀ ਬਚਾਅ ਹੋ ਜਾਂਦਾ। ਔਰ ਇਹ ਅੱਛੀ ਹੈਬਿਟ ਆ। ਆਪਾਂ ਸਾਰਾ ਦਿਨ ਕਿਚਨ 'ਚ ਵੀ ਪਾਣੀ ਵਾਲਾ ਹੀ ਕੰਮ ਹੁੰਦਾ, ਸਰਫ ਸਾਬਣ ਵਾਲਾ ਕੰਮ ਹੁੰਦਾ, ਕੱਪੜੇ ਧੋ ਲਓ, ਹੈ ਨਾ, ਪਾਣੀ ਨਾਲ ਤੁਸੀਂ ਭਾਂਡੇ ਸਾਫ਼ ਕਰਦੇ ਹੋ, cleaning ਕਰਦੇ ਹੋ, ਤੇ ਹੱਥਾਂ ਦਾ ਕਾਫੀ ਹੱਦ ਤੱਕ ਆਪਣੇ ਨਹੁੰਆਂ ਦਾ, ਹੱਥਾਂ ਦਾ ਬਚਾਅ ਹੋ ਜਾਂਦਾ ਔਰ ਪ੍ਰੋਟੈਕਸ਼ਨ ਆਪਣੀ ਸਭ ਤੋਂ ਪਹਿਲਾਂ ਜ਼ਰੂਰੀ ਹੈ। ਤੇ ਵਾਸ਼ਰੂਮ ਡੀਪ ਕਲੀਨ ਕਰਨ ਵੇਲੇ ਇੱਕ ਇੱਕ ਦੀਵਾਰ ਮੈਂ ਸਾਫ਼ ਕਰ ਰਹੀ ਹਾਂ ਸਕਰਬਰ ਤੇ ਸਰਫ ਤੇ ਰੈੱਡ ਹਾਰਪਿਕ ਪਾ ਕੇ ਇੱਕ ਵਾਲ ਨੂੰ ਸਕਰਬ ਕਰ ਦਿੰਦੀ ਹਾਂ, ਉੱਪਰ ਪਾਣੀ ਪਾ ਦੂੰਗੀ, ਫਿਰ ਅਗਲੀ ਦੀਵਾਰ ਵੱਲ ਮੂਵ ਹੋ ਜਾਊਂਗੀ, ਇੱਕ ਕਰਕੇ ਨੈਕਸਟ ਕਰ ਦੂੰਗੀ। ਇਸ ਤਰ੍ਹਾਂ ਸਾਰੇ ਦੀਵਾਰਾਂ ਤੇ ਟਾਈਲਸ ਜਿਹੜੀਆਂ ਹੈਗੀਆਂ ਨੇ ਕਲੀਨ ਹੋ ਜਾਣਗੀਆਂ। ਜੇ ਤੁਸੀਂ ਰੂਟੀਨ 'ਚ ਕਲੀਨ ਕਰਦੇ ਰਹੋ, ਫਿਰ ਟਾਈਲਸ ਤੇ ਬਿਲਕੁਲ ਕਿਸੇ ਤਰ੍ਹਾਂ ਦੇ ਵਾਟਰ ਸਟੇਨਸ ਜਾਂ ਪੀਲਕ ਨਹੀਂ ਪੈਂਦੀ ਹੈਗੀ। ਹੁਣ ਮੈਂ ਡੀਪ cleaning ਕਰਦੀ ਰਹਿੰਦੀ ਤੇ ਬਾਥਰੂਮ ਦੇ ਟਾਈਲਸ ਬਿਲਕੁਲ ਸਾਫ਼ ਨੇ ਤੇ ਚਮਕਣ ਲੱਗ ਜਾਂਦਾ ਬਾਥਰੂਮ।
ਇੱਧਰ ਮੈਂ ਪੀਸ ਲਈ ਦਾਲ, ਦਾਲ ਦਾ ਮੈਂ ਪੇਸਟ ਬਣਾ ਲਿਆ ਚੀਲਿਆਂ ਵਾਸਤੇ, ਹੁਣ ਦਾਲ ਰੈਡੀ ਹੈ। ਤੇ ਇੱਧਰ ਮੈਂ ਸਬਜ਼ੀਆਂ ਚੌਪ ਕਰ ਲਈਆਂ, ਪਿਆਜ਼, ਟਮਾਟਰ, ਹਰੀ ਮਿਰਚ, ਸ਼ਿਮਲਾ ਮਿਰਚ, ਇਹ ਮੈਂ ਸਬਜ਼ੀਆਂ ਚੌਪ ਕਰ ਲਈਆਂ। ਜਦੋਂ ਮੈਂ ਬਣਾਉਣਾ ਹੋਊ ਚੀਲਾ, ਉਦੋਂ ਮੈਂ ਸਬਜ਼ੀਆਂ ਮਿਕਸ ਕਰਕੇ ਨੂਣ ਮਿਰਚ ਪਾ ਲੂੰਗੀ ਇਹਦੇ ਵਿੱਚ। ਤੇ ਜੇ ਆਪਾਂ ਕਣਕ ਦੀ ਰੋਟੀ ਨਹੀਂ ਖਾਣਾ ਚਾਹੁੰਦੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ, ਤਾਂ ਆਪਾਂ ਦਾਲ ਸਬਜ਼ੀ ਨਾਲ ਸਿੰਪਲ ਇੱਦਾਂ ਦਾਲ ਪੀਸ ਕੇ ਨਾ ਇਹਦੇ ਸਿੰਪਲ ਚੀਲਾ ਬਣਾ ਲਓ ਤੁਸੀਂ, ਇਕੱਲਾ ਮਾੜਾ ਜਿਹਾ ਨੂਣ ਪਾ ਕੇ, ਉਹ ਵੀ ਆਪਾਂ ਦਾਲ ਸਬਜ਼ੀ ਨਾਲ ਖਾ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਕਾਰਬਸ ਨਹੀਂ ਹੈਗੇ। ਹਰੀ ਮੂੰਗੀ ਵਿੱਚ ਬਹੁਤ ਹੀ ਪ੍ਰੋਟੀਨ ਹੁੰਦਾ, ਬਹੁਤ ਅੱਛਾ ਪ੍ਰੋਟੀਨ ਤੁਹਾਨੂੰ ਮਿਲ ਜਾਂਦਾ। ਤੇ ਇਹਦੇ ਤੁਸੀਂ ਸਿੰਪਲ ਰੋਟੀ ਵੀ ਬਣਾ ਸਕਦੇ ਹੋ ਦਾਲ ਸਬਜ਼ੀ ਨਾਲ ਖਾਣ ਨੂੰ, ਤੇ ਚੀਲਾ ਤਾਂ ਚਲੋ ਬਣਾ ਹੀ ਸਕਦੇ ਹੋਗੇ। ਤੇ ਇਹ ਮੈਂ ਰੱਖ ਦਿੰਦੀ ਸਾਈਡ ਤੇ। ਤੇ ਟਾਈਮ ਅੱਜ ਕਦੋਂ 8:45 ਹੋ ਗਿਆ, 8:40 ਹੋ ਗਿਆ। ਦੇਖੋ, ਮੈਨੂੰ ਪਤਾ ਹੀ ਨਹੀਂ ਲੱਗਿਆ ਇੰਨਾ ਟਾਈਮ ਅੱਜ ਕਦੋਂ ਹੋ ਗਿਆ, ਪਤਾ ਹੀ ਨਹੀਂ, ਕੰਮ ਕਰਦਿਆਂ 'ਚ ਹੀ ਲੰਘ ਗਿਆ ਟਾਈਮ।
ਤੇ ਹੁਣ ਮੈਂ ਬਣਾਉਣ ਲੱਗੀ ਸੀ ਆਪਣਾ ਬ੍ਰੇਕਫਾਸਟ, ਹਰੀ ਮੂੰਗੀ ਦਾ ਚੀਲਾ। ਬਹੁਤ ਟੇਸਟੀ ਚੀਲੇ ਬਣਦੇ ਨੇ ਇਹ, ਤੇ ਇੰਨੀ ਜ਼ਿਆਦਾ ਪ੍ਰੋਟੀਨ ਰਿਚ ਹੁੰਦੇ ਨੇ, ਬਹੁਤ ਜ਼ਿਆਦਾ ਹੈਲਦੀ ਹੁੰਦੇ ਨੇ। ਬੱਚਿਆਂ ਨੂੰ ਵੀ ਤੁਸੀਂ ਖਵਾ ਸਕਦੇ ਹੋ, ਆਪ ਵੀ ਖਾ ਸਕਦੇ ਹੋ। ਔਰ ਜੇ ਤੁਸੀਂ weight loss ਕਰਨਾ ਚਾਹੁੰਦੇ ਹੋ ਤਾਂ ਇਹ ਚੀਲੇ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਨੇ। ਕਿਸੇ ਵੀ ਦਾਲ ਦੇ ਲਾ ਲਓ ਤੁਸੀਂ, ਪੀਲੀ ਮੂੰਗੀ ਲਾ ਲਓ, ਉਹ ਭਿਉਂ ਲਓ, ਉਹਨੂੰ ਗ੍ਰਾਈਂਡ ਕਰ ਲਓ, ਸਬਜ਼ੀਆਂ ਪਾ ਲਓ, ਚੀਲੇ ਬਣਾ ਲਓ, ਜਾਂ ਸਿੰਪਲ ਚੀਲਾ ਬਣਾ ਕੇ ਉਹਦੇ ਵਿੱਚ ਸਬਜ਼ੀਆਂ ਦੀ ਸਟਫਿੰਗ ਕਰ ਲਓ, ਪਨੀਰ ਦੀ ਸਟਫਿੰਗ ਕਰ ਲਓ, ਕਿਸੇ ਤਰ੍ਹਾਂ ਵੀ ਤੁਹਾਡਾ ਟੇਸਟ ਬਣਦਾ ਤਾਂ ਬਹੁਤ ਹੈਲਦੀ ਹੁੰਦੇ ਨੇ, ਪ੍ਰੋਟੀਨ ਹੁੰਦਾ ਇਹਨਾਂ ਨਾਲ, ਬਹੁਤ ਅੱਛਾ weight loss ਹੁੰਦਾ। ਜੇ ਆਪਾਂ ਪ੍ਰੋਟੀਨ ਡਾਈਟ ਵਿੱਚ ਐਡ ਕਰਦੇ ਹਾਂ ਨਾ, ਅੱਛਾ ਖਾਸਾ ਆਪਾਂ weight loss ਕਰ ਲੈਂਦੇ ਹਾਂ। ਔਰ ਪ੍ਰੋਟੀਨ ਆਪਾਂ ਨੂੰ ਲੈਣਾ ਵੀ ਚਾਹੀਦਾ। ਆਪਣੀ ਜੋ ਡਾਈਟ ਵਿੱਚ ਪ੍ਰੋਟੀਨ ਨਹੀਂ ਹੁੰਦਾ, ਆਪਾਂ ਕਾਰਬਸ ਜ਼ਿਆਦਾ ਖਾਂਦੇ ਹਾਂ, ਸ਼ੂਗਰ ਜ਼ਿਆਦਾ ਖਾਂਦੇ ਹਾਂ, ਉਦੋਂ ਆਪਣਾ weight ਵਧਣ ਲੱਗ ਜਾਂਦਾ। ਤੇ ਪੀਲੀ ਮੂੰਗੀ ਦੇ ਮੈਂ ਬਣਾਉਂਦੀ ਰਹਿੰਦੀ ਹਾਂ, ਪਰ ਅੱਜ ਹਰੀ ਮੂੰਗੀ ਦੇ ਬਹੁਤ ਟਾਈਮ ਬਾਅਦ ਬਣਾ ਰਹੀ ਹਾਂ। ਮੈਨੂੰ ਪੀਲੀ ਮੂੰਗੀ ਵਾਲੇ ਜ਼ਿਆਦਾ ਟੇਸਟੀ ਲੱਗਦੇ ਨੇ। ਟੇਸਟੀ ਇਹ ਵੀ ਬਣਦੇ ਨੇ, ਪਰ ਉਹ ਆਪਦਾ ਇੱਕ ਮਾਈਂਡ ਸੈੱਟ ਹੁੰਦਾ ਨਾ ਵੀ ਉਹ ਜ਼ਿਆਦਾ ਸਵਾਦ ਬਣਦੇ ਨੇਗੇ। ਸਵਾਦ ਤਾਂ ਇਹ ਵੀ ਬਣਦੇ ਨੇ, ਹੈਲਦੀ ਵੀ ਹੁੰਦੇ ਨੇ, ਪ੍ਰੋਟੀਨ ਰਿਚ ਵੀ ਹੁੰਦੇ ਨੇ। ਤੇ ਸਬਜ਼ੀਆਂ ਬਰੀਕ ਬਰੀਕ ਚੌਪ ਕਰਕੇ ਪਾ ਲਈਆਂ ਤੇ ਚੀਲਾ ਬਹੁਤ ਜਲਦੀ ਬਣ ਜਾਂਦਾ ਗਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਸਾਈਡ ਬਾਏ ਸਾਈਡ ਤੁਸੀਂ ਹੋਰ ਕੰਮ ਆਪਦਾ ਕਰੀ ਚੱਲੋ, ਸਲੋ ਗੈਸ ਤੇ ਬਣੀ ਜਾਂਦਾ। ਤੇ ਮੈਨੂੰ ਅੱਛਾ ਲੱਗਦਾ ਇਹ ਦਹੀਂ ਨਾਲ, ਬਾਕੀ ਆਪਦਾ ਆਪਦਾ ਟੇਸਟ ਆ, ਚਟਨੀ ਨਾਲ ਖਾਓ, ਅਚਾਰ ਨਾਲ ਖਾਓ, ਤੇ ਮੈਨੂੰ ਚੀਲਾ ਹਮੇਸ਼ਾ ਹੀ ਦਹੀਂ ਨਾਲ ਹੀ ਵਧੀਆ ਲੱਗਦਾ ਖਾਣਾ।
ਟਾਈਮ ਹੋ ਰਿਹਾ 10 ਵਜੇ ਦਾ, 10 ਵੱਜਣ ਵਾਲੇ ਨੂੰ 5 ਕੁ ਮਿੰਟ ਰਹਿ ਗਏ ਤੇ ਮੇਰਾ ਕਿਚਨ ਦਾ ਕੰਮ ਹੁਣ ਹੋ ਗਿਆ ਖਤਮ।
ਤੇ ਇਸ ਤੋਂ ਬਾਅਦ ਮੈਂ ਹੁਣ ਕਰਦੀ ਹਾਂ ਥੋੜ੍ਹਾ ਬਹੁਤਾ ਸਾਫ਼ ਸਫਾਈ ਦਾ, ਕਿਉਂਕਿ ਕਿਚਨ 'ਚ ਹੀ ਸੀ ਮੈਂ ਸਵੇਰ ਦੀ, ਸਾਫ਼ ਸਫਾਈ ਕੁਛ ਨਹੀਂ ਹੋਈ, ਇਕੱਲਾ ਮੈਂ ਆਪਣਾ ਵਾਸ਼ਰੂਮ ਡੀਪ ਕਲੀਨ ਕੀਤਾ। ਤਵਾ ਹਜੇ ਨਾ ਥੋੜ੍ਹਾ ਗਰਮ ਸੀਗਾ ਤੇ ਮੈਂ ਚੀਲਾ ਬਣਾਇਆ ਸੀ, ਉਸ ਤੋਂ ਬਾਅਦ ਮੈਂ ਦਵਿੰਦਰ ਦਾ ਪਰੌਂਠਾ ਵੀ ਇਸੇ 'ਤੇ ਬਣਾਤਾ। ਮੈਂ ਚਲੋ ਇੱਕ ਤਵਾ ਕਿੱਥੇ ਹੋਰ ਰੱਖੂੰਗੀ। ਤੇ ਗਰਮ ਤਵਾ ਮੈਂ ਨੌਨ ਸਟਿਕ ਬਿਲਕੁਲ ਨਹੀਂ ਧੋਂਦੀ, ਜਦੋਂ ਬਿਲਕੁਲ ਠੰਡਾ ਹੋ ਗਿਆ ਉਸ ਤੋਂ ਬਾਅਦ ਵਾਸ਼ ਕਰਦੀ ਹੁੰਦੀ। ਇਸ ਕਰਕੇ ਮੈਂ ਧੋਤਾ ਵੀ ਨਹੀਂ, ਅੰਦਰ ਵੀ ਨਹੀਂ ਰੱਖਿਆ, ਹੀ ਪਿਆ। ਗਰਮ ਆ, ਜਦੋਂ ਬਿਲਕੁਲ ਠੰਡਾ ਹੋ ਗਿਆ ਫਿਰ ਮੈਂ ਵਾਸ਼ ਕਰਦੀ ਹੁੰਦੀ ਇਹਨੂੰ, ਨਹੀਂ ਖਰਾਬ ਹੋ ਜਾਂਦੇ ਨੇ ਨੌਨ ਸਟਿਕ ਤਵੇ, ਬਹੁਤ ਸੰਭਾਲ ਰੱਖਣੀ ਪੈਂਦੀ ਇਹਨਾਂ ਦੀ ਵੀ। ਕਿਚਨ ਸਾਰੀ ਆਲਮੋਸਟ ਕਲੀਨ ਆ, ਬਸ ਮੈਂ ਟਾਵਲ ਲਗਾਉਣ ਵਾਲੇ, ਟਾਵਲ ਮੈਂ ਚੱਕ ਤੇ ਇੱਥੋਂ ਵਾਸ਼ ਕਰਨ ਵਾਲੇ, ਫਰੈਸ਼ ਧੋਤੇ ਹੋਏ ਲਗਾਉਣ ਵਾਲੇ। ਦੁੱਧ ਪਿਆ ਤੇ ਘਿਓ ਪਿਆ, ਘਿਓ ਵੀ ਮੈਨੂੰ ਲੱਗਦਾ ਗਰਮ ਆ। ਹਾਂ, ਹਾਲੇ ਥੋੜ੍ਹਾ ਜਿਹਾ ਕੋਸਾ ਜਿਹਾ, ਠੰਡਾ ਨਹੀਂ ਹੋਇਆ, ਫਿਰ ਰੱਖੂੰਗੀ ਫਰਿੱਜ ਵਿੱਚ। ਕਿਚਨ ਸਾਫ਼ ਕਰਕੇ ਬਹੁਤ ਵਧੀਆ ਲੱਗਦਾ। ਚਲੋ ਜੀ, ਹੁਣ ਮੈਂ ਨਾ ਇੱਧਰ ਬਾਹਰ ਗੱਦੇ ਸੁੱਕਣੇ ਪਾਏ ਪਏ ਨੇਗੇ, ਆਹ ਸੀ, ਆਹ ਗੱਦੇ ਸੁੱਕਣੇ ਪਾਏ ਪਏ ਨੇ ਤੇ ਝਾੜੂੰਗੀ ਅੱਧੇ ਘੰਟੇ ਤੱਕ। ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਪਾਏ ਨੂੰ ਬਾਹਰ, ਕਿਉਂਕਿ ਧੁੱਪ ਅੱਜ ਥੋੜ੍ਹੀ ਨਾ ਮੱਧਮ ਜਿਹੀ ਸੀ ਸਵੇਰੇ ਤੇ ਲੇਟ ਹੀ ਆਈ ਹੈ ਤੇਜ਼ ਧੁੱਪ। ਫਿਰ ਅੱਧੇ ਘੰਟੇ ਬਾਅਦ ਝਾੜੂੰਗੀ ਇਹਨਾਂ ਦਾ ਪਾਸਾ ਪਲਟਾ ਦੇਣਾ ਮੈਂ। ਅੱਧਾ ਘੰਟਾ ਇੱਕ ਪਾਸੇ ਨੂੰ ਧੁੱਪ ਲੱਗ ਗਈ, ਅੱਧਾ ਘੰਟਾ ਦੂਜੇ ਨੂੰ ਲੱਗ ਜੂਗੀ, ਫਿਰ ਉਸ ਤੋਂ ਬਾਅਦ ਝਾੜ ਚੜਾਈ ਸ਼ੁਰੂ ਕਰਦੀ ਹਾਂ। ਇਹਦੇ ਮੈਂ ਕਵਰ ਮਸ਼ੀਨ 'ਚ ਪਾ ਕੇ ਆਉਂਦੀ ਹਾਂ। ਕੰਮ ਤਾਂ ਹਜੇ ਖਤਮ ਨਹੀਂ ਹੋਏ, ਕੰਮ ਨਹੀਂ ਖਤਮ ਹੁੰਦੇ ਹੈਗੇ। ਟਾਈਮ ਹੋ ਰਿਹਾ ਹੁਣ 10 ਵਜੇ, 10 ਵੱਜ ਗਏ ਤੇ ਮੈਂ ਕੌਫੀ ਕਰੀ ਆ ਤੇ ਮੈਂ ਬਹੁਤ ਐਨਰਜੀ ਲੋ ਹੀ ਹੋ ਰਹੀ ਸੀ, ਐਂ ਲੱਗ ਰਿਹਾ ਸੀ ਕਿ ਮੈਂ ਹਿੰਮਤ ਜਟਾਵਾਂ ਕੰਮਾਂ ਵਾਸਤੇ। ਫਿਰ ਮੈਂ ਕਿਹਾ ਚਲੋ ਕੌਫੀ ਪੀ ਕੇ ਨਾ ਥੋੜ੍ਹਾ ਜਿਹਾ ਆਪਣਾ ਐਨਰਜੀ ਦਾ ਫਰਕ ਪੈ ਜਾਂਦਾ। ਫਿਰ ਚੱਲ ਮੈਂ 5 ਮਿੰਟ 10 ਮਿੰਟ ਕੌਫੀ ਪੀਂਦੇ ਪੀਂਦੇ ਰੈਸਟ ਕਰ ਲੂੰਗੀ, ਉਸ ਤੋਂ ਬਾਅਦ ਅਗਲੇ ਕੰਮ ਕਰਦੀ ਹਾਂ। ਚੀਨੀ ਵਾਲੀ ਪੀਪੀ ਖਾਲੀ ਹੋਈ ਪਈ ਆ, ਚੀਨੀ ਕੱਢੀ ਪਈ ਉਹ ਪਾਉਣੀ ਆ ਪੀਪੀ ਵਿੱਚ। ਕਵਰ ਮਸ਼ੀਨ 'ਚ ਪਾ ਕੇ ਆਈ ਹਾਂ ਗੱਦਿਆਂ ਦੇ, ਉਹ ਧੋਤੇ ਜਾ ਰਹੇ ਨੇ, ਕੱਢ ਕੇ ਸੁੱਕਣੇ ਪਾਉਂਗੀ। ਉਸ ਤੋਂ ਬਾਅਦ ਗੱਦਿਆਂ ਦੀ ਝਾੜ ਚੜਾਈ ਕਰੂੰਗੀ। ਹੈਲਪਰ ਆਜੂ ਪੋਚਾ ਲਾਉਣ, ਹਜੇ ਆਈ ਨਹੀਂ, ਫਿਰ ਉਹਦੇ ਨਾਲ ਚਕਵਾ ਕੇ ਅੰਦਰ ਰੱਖ ਦੂੰ, ਕਿਉਂਕਿ ਗੱਦੇ ਉਹ ਬਹੁਤ ਭਾਰੀ ਨੇ, ਬਹੁਤ ਭਾਰੀ ਗੱਦੇ ਨੇ, ਉਹ ਤਾਂ ਬਿਲਕੁਲ ਵੀ ਨਹੀਂ ਇਕੱਲਾ ਜਾਣਾ ਬੰਦਾ ਕੋਈ ਚੱਕ ਸਕਦਾ। ਤੇ ਉਹ ਫਿਰ ਮੈਂ ਉਹ ਹੈਲਪਰ ਨਾਲ ਅੰਦਰ ਰਖਵਾ ਲੂੰਗੀ। ਤੇ ਇਸ ਤਰ੍ਹਾਂ ਦੇ ਕੁਛ ਮੇਰੇ ਕੰਮ ਇਹ ਰਹਿੰਦੇ ਨੇ। ਕਿਚਨ ਦਾ ਕੰਮ ਮੇਰਾ ਖਤਮ ਹੈ। ਕਿਚਨ ਦਾ ਕੰਮ ਅੱਜ ਬਹੁਤ ਜ਼ਿਆਦਾ ਸੀ, ਜ਼ਿਆਦਾ ਵੀ ਨਹੀਂ ਸੀ, ਪਰ ਪਤਾ ਨਹੀਂ ਟਾਈਮ ਮੈਨੂੰ ਕਿੱਥੇ ਲੱਗ ਗਿਆ। ਮੱਖਣ ਮਲਾਈ ਬਣਾਉਣ 'ਤੇ ਟਾਈਮ ਲੱਗ ਗਿਆ, ਫਿਰ ਵਾਸ਼ਰੂਮ ਕਲੀਨ ਕਰਨ 'ਤੇ ਟਾਈਮ ਲੱਗ ਗਿਆ, ਬਸ ਇਸ ਤਰ੍ਹਾਂ ਕੰਮ ਸੀ। ਸਬਜ਼ੀ ਵੀ ਨਹੀਂ ਮੈਂ ਕੋਈ ਬਣਾਈ, ਪਤਾ ਨਹੀਂ ਅੱਜ ਮੈਨੂੰ ਪਤਾ ਨਹੀਂ ਲੱਗਿਆ ਮੇਰਾ ਟਾਈਮ ਕਿੱਧਰ ਚਲਾ ਗਿਆ। ਕਦੇ ਕਦੇ ਤਾਂ ਮੈਂ ਵਿੱਚ ਜੀ ਥੋੜ੍ਹਾ ਜਿਹਾ ਫਰੀ ਵੀ ਹੋ ਜਾਂਦੀ ਹਾਂ, ਪਰ ਅੱਜ ਬਿਲਕੁਲ ਵੀ ਮੈਨੂੰ ਖੜ੍ਹਨ ਬੈਠਣ ਦਾ ਟਾਈਮ ਨਹੀਂ ਲੱਗਾ ਹੈਗਾ। ਤੇ ਉਸ ਤੋਂ ਬਾਅਦ ਗੱਦਿਆਂ ਨੂੰ ਸਾਂਭ ਸੰਭਾਲ ਕਰਕੇ ਅੰਦਰ ਰੱਖ ਦੂੰਗੀ। ਹੁਣ ਇਹ ਆ ਕਿ ਉੱਪਰ ਲੌਬੀ ਵਾਲੇ ਗੱਦੇ ਧੋਤੇ ਗਏ, ਉਹ ਸੌਰੀ ਗੱਦਿਆਂ ਕਲੀਨ ਹੋ ਗਏ, ਧੁੱਪ ਲੱਗ ਗਈ, ਕਵਰ ਧੋਤੇ ਗਏ। ਇੱਕ ਆਹ ਵਾਲੇ ਬੈੱਡਰੂਮ ਦੇ, ਜਿਹੜਾ ਆਹ ਵਾਲਾ ਸਾਡਾ ਗੈਸਟ ਰੂਮ ਆ, ਇਹ ਗੱਦੇ ਸਾਫ਼ ਸਫਾਈ ਹੋ ਜਾਣਗੇ। ਫਿਰ ਮੈਂ ਨਾ ਹੈਲਪਰ ਤੋਂ ਵਿੰਡੋਜ਼ ਨਹੀਂ ਸਾਫ਼ ਕਰਾਉਂਗੀ, ਜਿਸ ਦਿਨ ਵਿੰਡੋਜ਼ ਸਾਫ਼ ਹੋਣਗੇ ਉਸ ਦਿਨ ਮੈਂ ਉਹਨੂੰ ਕਹੂੰਗੀ ਵੀ ਉੱਪਰ ਵਾਲੀ ਲੌਬੀ ਝਾੜ ਦੇ ਤੇ ਆਹ ਵਾਲਾ ਰੂਮ ਦੀ ਝਾੜ ਚੜਾਈ ਕਰਦੇ, ਪੱਖਾ ਸਾਫ਼ ਕਰ ਦੇ। ਵਿੰਡੋਜ਼ ਰੂਟੀਨ 'ਚ ਹੁੰਦੀਆਂ ਰਹਿੰਦੀਆਂ ਨੇ, ਬਾਕੀ ਡਸਟਿੰਗ ਮੈਂ ਕਰਦੀ ਰਹਿੰਦੀ। ਇੰਨਾ ਜ਼ਿਆਦਾ ਘਰ ਗੰਦਾ ਨਹੀਂ ਹੈਗਾ, ਬਿਲਕੁਲ ਵੀ ਨਹੀਂ ਹੈਗਾ। ਸਾਫ਼ ਸਫਾਈ ਕਰਨ ਨੂੰ ਬਿਲਕੁਲ ਟਾਈਮ ਨਹੀਂ ਲੱਗਦਾ। ਬਸ ਉਹੀ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਵੱਡਾ ਕੰਮ ਮੇਰੇ ਲਈ ਹੁੰਦਾ ਪਰਦਿਆਂ ਦਾ ਤੇ ਗੱਦਿਆਂ ਦਾ ਬਸ। ਬਾਕੀ ਸਾਫ਼ ਸਫਾਈ ਤਾਂ ਸਾਰਾ ਸਾਲ ਚੱਲਦੀ ਹੀ ਰਹਿੰਦੀ ਹੈ। ਪੱਖੇ ਵੀ ਮੈਂ ਸਾਫ਼ ਹਰ ਮਹੀਨੇ ਕਰਦੀ ਹਾਂ, ਝਾੜ ਚੜਾਈ ਵੀ, ਡਸਟਰ ਵੀ ਕੰਧਾਂ 'ਤੇ ਮੈਂ ਹਰ ਮਹੀਨੇ ਮਾਰਦੀ ਹਾਂ। ਬਸ ਸਿਰਫ ਗੱਦੇ ਤੇ ਪਰਦਿਆਂ ਦਾ ਵੱਡਾ ਕੰਮ ਹੁੰਦਾ। ਫਿਰ ਜਿਸ ਦਿਨ ਹੈਲਪਰ ਆਹ ਕਰੂਗੀ ਨਾ ਰੂਮ ਦੀ ਝਾੜ ਝੜੀ, ਪਰਦੇ ਉਤਰਵਾ ਲਾਂਗੇ ਉਹਦੇ, ਉਤਰਵਾ ਕੇ ਚਲੋ ਫਿਰ ਮੈਂ ਵਾਸ਼ ਕਰ ਦੂੰ। ਦੋ ਦੋ ਰੂਮਸ ਕਰਾ ਕੇ ਮੈਂ ਉਹ ਤੋਂ ਸਾਫ਼ ਕਰਵਾ ਲੂੰਗੀ, ਦੋ ਰੂਮਸ ਕਰਕੇ। ਤੇ ਲਾਸਟ ਵਿੱਚ ਮੈਂ ਆਪਣਾ ਰੂਮ ਕਰੂੰਗੀ ਤੇ ਕਿਚਨ ਲਾਸਟ ਵਿੱਚ ਕਰੂੰਗੀ। ਤੇ ਬਾਕੀ ਹੌਲੀ ਹੌਲੀ ਸਾਫ਼ ਸਫਾਈਆਂ ਚੱਲੀ ਜਾਂਦੀਆਂ ਨੇ। ਸ਼ੁਰੂ ਮੈਂ ਕਰ ਰੱਖੀਆਂ ਨੇ ਗਿੱਧੇ ਦੀਆਂ, ਪਰ ਮੈਂ ਬਹੁਤ ਸਲੋ ਸਪੀਡ ਨਾਲ ਚੱਲਦੀ ਹਾਂ ਤਾਂ ਕਿ ਆਪ ਵੀ ਆਪਾਂ ਡੀਮੋਟੀਵੇਟ ਨਾ ਹੋਈਏ ਕੰਮ ਕਰਦੇ ਕਰਦੇ, ਐਨਰਜੀ ਵੀ ਡਾਊਨ ਨਾ ਹੋਵੇ ਤੇ ਰੋਜ਼ ਆਪਾਂ ਸੇਮ ਕੰਮ ਕਰ ਕਰ ਬੋਰ ਵੀ ਨਾ ਹੋਈਏ। ਇਸ ਕਰਕੇ ਮੈਂ ਹੌਲੀ ਹੌਲੀ ਬਹੁਤ ਸਲੋ ਸਪੀਡ ਨਾਲ ਚੱਲ ਰਹੀ ਹਾਂ। ਇੱਕ ਤਾਂ ਘਰ ਇੰਨਾ ਜ਼ਿਆਦਾ ਗੰਦਾ, ਕੋਈ ਹੈ ਨਹੀਂ ਸਾਫ਼ ਸਫਾਈ ਕਰਨ ਨੂੰ, ਬਸ ਐਂ ਹੁੰਦਾ ਵੀ ਚਲੋ ਹੌਲੀ ਹੌਲੀ ਹੋ ਜਾਊਗਾ, ਕਿਉਂ ਆਪਦੇ ਆਪ 'ਤੇ ਬਰਡਨ ਪਾਉਣਾ, ਰੋਜ਼ ਉਹੀ ਕੰਮ, ਹਾਏ ਸਫਾਈ ਪਈ, ਹਾਏ ਸਫਾਈ ਪਈ, ਹੈ ਨਾ, ਐਂ ਨਹੀਂ, ਹੌਲੀ ਹੌਲੀ ਕਰੀ ਜਾਂਦੇ। ਚਲੋ ਜੀ, ਹੁਣ ਮੈਂ ਕੌਫੀ ਪੀ ਲਾਂ, ਕੌਫੀ ਪੀ ਕੇ ਫਿਰ ਮੈਂ ਮਸ਼ੀਨ 'ਚੋਂ ਪਰਦੇ, ਸੌਰੀ, ਗੱਦਿਆਂ ਦੇ ਕਵਰ ਕੱਢ ਕੇ ਸੁੱਕਣੇ ਪਾਉਂਦੀ ਹਾਂ।
ਹੁਣ ਕੌਫੀ ਪੀਣ ਤੋਂ ਬਾਅਦ ਜਿਹੜੇ ਮੇਰੇ ਹੋਰ ਨਿੱਕੇ ਮੋਟੇ ਕੰਮ ਸੀ ਕਿਚਨ ਤੋਂ ਬਿਨਾਂ, ਉਹ ਮੈਂ ਹੁਣ ਸਾਰੇ ਆਪਣੇ ਖਤਮ ਕਰੂੰਗੀ। ਕਿਚਨ 'ਚ ਆਪਾਂ ਹੁੰਦੇ ਹਾਂ ਸਵੇਰ ਦੇ, ਪਰ ਕਿਚਨ ਤੋਂ ਬਿਨਾਂ ਹੋਰ ਕਿੰਨੇ ਹੀ ਕੰਮ ਹੁੰਦੇ ਨੇ ਕਰਨ ਵਾਲੇ। ਚੀਨੀ ਖਤਮ ਹੋਈ ਪਈ ਸੀ ਕੰਟੇਨਰ ਵਿੱਚ, ਉਹ ਸਵੇਰੇ ਅੱਜ ਖੇਤ ਲੈ ਕੇ ਪਵਾ ਕੇ ਜਿੰਨੀ ਹੈਗੀ ਸੀ, ਫਿਰ ਮੈਂ ਅੰਦਰ ਨਹੀਂ ਰੱਖੀ, ਇਹ ਕੰਟੇਨਰ ਅੰਦਰ ਨਹੀਂ ਰੱਖਿਆ। ਫਿਰ ਮੈਂ ਕਿਹਾ ਚਲੋ ਇਹਨੂੰ ਰੀਫਿਲ ਕਰਕੇ ਹੀ ਰੱਖੂੰਗੀ ਤਾਂ ਕਿ ਹੁਣ ਕਿਚਨ 'ਚ ਦੁਬਾਰਾ ਚੀਨੀ ਦੀ ਲੋੜ ਪਊਗੀ, ਫਿਰ ਉਦੋਂ ਭੱਜਣਾ ਨਾ ਪਵੇ। ਇਹਨੂੰ ਭਰ ਕੇ ਹੁਣ ਮੈਂ ਰੱਖ ਲੂੰਗੀ। ਜਿਹੜੀ ਬਾਕੀ ਲਿਫਾਫੇ 'ਚ ਬਚੀ ਹੈ, ਇਹ ਕਿਚਨ 'ਚ ਜਿਹੜਾ ਡੱਬਾ ਵਿੱਚ ਚੀਨੀ ਵਾਲਾ, ਉਹਦੇ ਵਿੱਚ ਪਾ ਕੇ ਰੱਖ ਲੂੰਗੀ ਤੇ ਲਿਫਾਫਾ ਵੀ ਖਾਲੀ ਹੋਊਗਾ। ਤੇ ਮੇਰਾ ਵੈਕਿਊਮ ਵੀ ਕੱਲ੍ਹ ਦਾ ਇੱਥੇ ਟੇਬਲ ਤੇ ਹੀ ਪਿਆ, ਕਿਉਂਕਿ ਮੈਂ ਜਿਹੜੇ ਗੱਦੇ ਅੱਜ ਸੁੱਕਣੇ ਪਾਏ ਨੇ, ਉਹ ਵੀ ਵੈਕਿਊਮ ਕਰੂੰਗੀ ਮੈਂ, ਫਿਰ ਮੈਂ ਤਾਂ ਕਰਕੇ ਮੈਂ ਅੰਦਰ ਰੱਖਿਆ ਨਹੀਂ। ਕੁਛ ਨਿੱਕੇ ਨਿੱਕੇ ਕੰਮ ਹੋ ਜਾਂਦੇ ਨੇ, ਨਾ ਤਾਂ ਇਹ ਗਿਣਤੀ ਵਿੱਚ ਆਉਂਦੇ, ਨਾ ਦਿਖਣ ਵਿੱਚ ਆਉਂਦੇ ਨੇ, ਪਰ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਸਮਾਂ ਇਹਨਾਂ ਨੂੰ ਵੀ ਕੱਢਣਾ ਪੈਂਦਾ, ਸਮਾਂ ਇਹਨਾਂ 'ਤੇ ਵੀ ਲੱਗਦਾ। ਤੇ ਇਸ ਕਰਕੇ ਆਪਾਂ ਕੰਮ 'ਚ ਬਹੁਤ ਬਿਜ਼ੀ ਹੋ ਜਾਂਦੇ, ਬਹੁਤ ਟਾਈਮ ਆਪਣਾ ਚਲਾ ਜਾਂਦਾ ਕੰਮ ਵਿੱਚ। ਔਰ ਇੱਕ ਬੰਦਾ ਤਾਂ ਘਰੇ ਕਿਚਨ 'ਚ ਹੀ ਚਾਹੀਦਾ ਹੁੰਦਾ, ਜਦ ਤੱਕ ਕਿਚਨ ਦਾ ਖਾਣੇ ਦਾਣੇ ਦਾ ਕੰਮ ਨਹੀਂ ਨਾ ਖਤਮ ਹੁੰਦਾ, ਉਦੋਂ ਤੱਕ ਇੱਕ ਜਣਾ ਕਿਚਨ 'ਚ ਚਾਹੀਦਾ ਹੁੰਦਾ। ਕਿਚਨ ਦਾ ਕੰਮ ਖਤਮ ਹੁੰਦਾ ਨਹੀਂ, ਇੱਕ ਅੱਧਾ ਜਣਾ ਫੇਰ ਕਹਿੰਦਾ ਵੀ ਚਾਹ ਬਣਾ ਲਓ, ਚਾਹ ਬਣਾ ਲਓ, ਤੇ ਇੰਨੇ ਵਿੱਚ ਚਾਹ ਦਾ ਟਾਈਮ ਹੁੰਦਾ, ਚਾਹ ਬਣ ਗਈ, ਭਾਂਡੇ ਹੋ ਜਾਂਦੇ ਨੇ। ਇਸ ਤਰ੍ਹਾਂ ਕੰਮ ਚੱਲੀ ਜਾਂਦਾ ਹੁੰਦਾ ਘਰ 'ਚ ਕਿਚਨ ਦਾ। ਤੇ ਗੱਦਿਆਂ ਦੇ ਕਵਰ ਸੀ, ਉਹ ਮੈਂ ਮਸ਼ੀਨ 'ਚ ਪਾਏ ਹੋਏ ਸੀ ਧੋ ਕੇ, ਉਹ ਵੀ ਮੈਂ ਸੁੱਕਣੇ ਪਾ ਤੇ, ਸੁੱਕ ਜਾਣਗੇ ਨਾਲ ਦੀ ਨਾਲ, ਜਿਹੜਾ ਕੰਮ ਹੋ ਜੇ ਵਧੀਆ, ਠੀਕ ਹੈ ਨਾ। ਫਿਰ ਮੈਨੂੰ ਆਹ ਵੱਡੇ ਵਾਲੇ ਕੱਪੜੇ, ਜਿਵੇਂ ਚਾਦਰਾਂ ਹੋ ਗਈ, ਗੱਦਿਆਂ ਦੇ ਕਵਰ ਹੋ ਗਏ, ਮੈਨੂੰ ਇਹ ਲੱਗਦਾ ਮੈਨੂੰ ਵੀ ਨਾਲ ਦੀ ਨਾਲ ਹੀ ਵਾਸ਼ ਕਰਦਾ। ਜੇ ਮੈਂ ਇਕੱਠੇ ਕਰੂੰ ਵੀ ਚਲੋ ਜਿਸ ਦਿਨ ਮੈਂ ਕੱਪੜੇ ਧੋਊਂ ਉਸ ਦਿਨ ਧੋਊਂਗੀ, ਫਿਰ ਬਹੁਤ ਕੰਮ ਇਕੱਠਾ ਹੋ ਜਾਂਦਾ। ਨਾਲ ਦੀ ਨਾਲ ਧੋ ਕੇ ਤੁਸੀਂ ਇਹਨਾਂ ਨੂੰ ਰੱਖ ਦਿਓ। ਔਰ ਮੈਂ ਨਾਲ ਦੀ ਨਾਲ ਹੀ ਧੋ ਦਿੰਦੀ ਹੁੰਦੀ ਹਾਂ, ਜਿਸ ਦਿਨ ਸਾਫ਼ ਸਫਾਈ ਕੋਈ ਗੱਦਿਆਂ ਦੇ ਕਵਰ ਜਾਂ ਚਾਦਰਾਂ ਉਤਰਦੀ, ਨਾਲ ਦੀ ਨਾਲ ਧੋ ਦਿੰਦੀ। ਉਸ ਤੋਂ ਬਾਅਦ ਮੇਰੇ ਪਏ ਸੀ ਕੱਪੜੇ ਪ੍ਰੈਸ ਵਾਲੇ। ਕੱਲ੍ਹ ਮੈਂ ਸ਼ਾਮ ਨੂੰ ਕੱਪੜੇ ਵਾਸ਼ ਕੀਤੇ ਸੀ, ਉਹ ਪ੍ਰੈਸ ਕਰਨ ਵਾਲੇ ਪਏ ਸੀ। ਫਿਰ ਮੈਂ ਕਿਹਾ ਚਲੋ ਹੁਣ ਇਹ ਵੀ ਪ੍ਰੈਸ ਕਰਕੇ ਸੰਭਾਲਦਾਂ, ਕੁਰਸੀ ਤੇ ਪਏ ਕਿਤੇ ਨਾ ਕਿਤੇ ਮੈਨੂੰ ਇਹ ਵੀ ਆਏਂ ਮੇਰੇ ਵੱਲ ਇਸ਼ਾਰਾ ਕਰ ਰਹੇ ਨੇ ਵੀ ਸਾਨੂੰ ਵੀ ਹੁਣ ਸਾਂਭ ਦੇ, ਡਸਟ ਵੀ ਪੈ ਜਾਂਦੀ ਉੱਪਰ ਹੌਲੀ ਹੌਲੀ। ਤੇ ਇਸ ਕਰਕੇ ਮੈਂ ਕਿਹਾ ਚਲੋ ਪ੍ਰੈਸ ਕਰਕੇ ਇਹਨਾਂ ਨੂੰ ਮੈਂ ਸੰਭਾਲਦਾਂ। ਔਰ ਐਂ ਹੁੰਦਾ ਫਿਰ ਆਪਦੇ ਸਾਰੇ ਕੰਮ ਫਿਨਿਸ਼ ਕਰਕੇ ਆਰਾਮ ਨਾਲ ਬੈਠਾਂਗੇ। ਕੰਮ ਤਾਂ ਫਿਨਿਸ਼ ਹੁੰਦੇ ਨਹੀਂ, ਪਰ ਜਿੰਨੇ ਕੁ ਸਾਹਮਣੇ ਆਪਾਂ ਨੂੰ ਦਿਖੀ ਜਾਂਦੇ ਹੁੰਦੇ ਨੇ, ਫਿਰ ਆਪਾਂ ਨੂੰ ਉਨੇ ਕੁ ਕਰੇ ਬਿਨਾਂ ਸਬਰ ਨਹੀਂ ਨਾ ਆਉਂਦਾ। ਆਪਾਂ ਨੂੰ ਐਂ ਹੁੰਦਾ ਵੀ ਚਲੋ ਆਹ ਵੀ ਕੰਮ ਖਤਮ ਕਰ ਦਈਏ, ਆਹ ਵੀ ਕਰ ਦਈਏ, ਫਿਰ ਆਰਾਮ ਨਾਲ
ਫ੍ਰੀ ਹੋ ਕੇ ਬੈਠਾਂਗੇ।
ਮੈਂ ਨਾ ਅੱਜ Amazon ਤੋਂ ਇੱਕ ਬੁੱਕ ਮੰਗਵਾਈ ਹੈ, ਬੁੱਕ ਆਰਡਰ ਕਰੀ ਸੀ ਤੇ ਅੱਜ ਮੈਂ ਰਿਸੀਵ ਕਰ ਲਈ। ਔਰ ਉਹ ਬੁੱਕ ਹੈਗੀ ਇਕੀਗਾਈ। ਤੁਹਾਡੇ 'ਚ ਬਹੁਤ ਜਾਣਿਆਂ ਨੇ ਪੜ੍ਹੀ ਹੋਊਗੀ। ਇਹ ਮੈਨੂੰ ਲੱਗਦਾ ਸ਼ਾਇਦ ਪੰਜਾਬੀ 'ਚ ਜਾਂ ਹਿੰਦੀ ਵਰਜਨ 'ਚ ਵੀ ਆਉਂਦੀ ਹੋਊਗੀ। ਮੈਂ ਇੰਗਲਿਸ਼ ਲੈਂਗੁਏਜ 'ਚ ਮੰਗਵਾਈ ਹੈ। ਮੇਰਾ ਬਹੁਤ ਮਨ ਸੀ ਆਹ ਵਾਲੀ ਬੁੱਕ ਪੜ੍ਹਨ ਦਾ। ਇਹ ਬੁੱਕ 'ਚ ਦੱਸਿਆ ਗਿਆ ਕਿ ਜਿਹੜੇ ਜੈਪਨੀਜ਼ ਲੋਕ ਹੁੰਦੇ ਨੇ, ਜਾਪਾਨੀ ਲੋਕ ਹੁੰਦੇ ਨੇ, ਵੀ ਉਹਨਾਂ ਦਾ ਲਾਈਫ ਸਟਾਈਲ, ਰਹਿਣ ਸਹਿਣ ਤੇ ਖਾਣ ਪੀਣ ਤੇ ਵੀ ਉਹ ਇੰਨੇ ਐਕਟਿਵ ਕਿਉਂ ਹੁੰਦੇ ਨੇ, ਇੰਨੇ ਯੰਗ ਕਿਉਂ ਦਿਖਦੇ ਨੇ, ਵੀ ਵੱਡੀ ਏਜ 'ਚ ਵੀ ਉਹ ਯੰਗ ਦਿਖਦੇ ਨੇ, ਉਹਨਾਂ ਦੇ ਕਿਹੋ ਜਿਹਾ ਖਾਣ ਪੀਣ ਹੁੰਦਾ, ਕਿਹੋ ਜਿਹਾ ਲਾਈਫ ਸਟਾਈਲ ਹੁੰਦਾ ਤੇ ਉਹ ਇੰਨੇ ਇਕਨੋਮਿਕਲੀ ਇੰਨੇ ਡਿਵੈਲਪਡ ਹੁੰਦੇ ਨੇਗੇ। ਇਹ ਬੁੱਕ 'ਚ ਉਹ ਦੱਸਿਆ ਗਿਆ। ਮੈਂ ਹਾਲੇ ਪੜ੍ਹੀ ਨਹੀਂ ਬਿਲਕੁਲ ਵੀ, ਅੱਜ ਹੀ ਆਰਡਰ ਆਇਆ, ਮੈਂ ਪੜ੍ਹੂੰਗੀ ਹੁਣ, ਬਹੁਤ ਮਨ ਮੇਰਾ ਪੜ੍ਹਨ ਤੇ। ਪਹਿਲਾਂ ਮੈਨੂੰ ਬੁੱਕਸ ਪੜ੍ਹਨ ਦੀ ਬਿਲਕੁਲ ਆਦਤ ਨਹੀਂ ਸੀ, ਬਿਲਕੁਲ ਵੀ ਆਦਤ ਨਹੀਂ ਸੀ, ਪਰ ਹੁਣ ਮੈਂ ਇਹ ਆਦਤ ਆਪਣੀ ਡਿਵੈਲਪ ਕਰ ਰਹੀ ਹਾਂ। ਅੱਛੀ ਤਰ੍ਹਾਂ ਹੋਈ ਨਹੀਂ, ਕਦੇ ਤਾਂ ਮੈਂ ਪੜ੍ਹ ਲੈਂਦੀ, ਕਦੇ ਨਹੀਂ ਪੜ੍ਹਦੀ, ਕਦੇ 2 ਦਿਨ ਮਿਸ ਹੋ ਜਾਂਦੇ ਨੇ, ਬਿਲਕੁਲ ਮੇਰੇ ਤੋਂ ਬੁੱਕ ਕੋਈ ਪੜ੍ਹੀ ਜਾਂਦੀ, ਕਦੇ ਮੈਂ 2-3 ਦਿਨ ਲਗਾਤਾਰ ਵੀ ਪੜ੍ਹ ਲੈਂਦੀ ਹਾਂ, ਪਰ ਹੈਬਿਟ ਜਿਹੀ ਬਣ ਰਹੀ ਹੈ, ਚਲੋ ਹੌਲੀ ਹੌਲੀ ਅੱਛਾ ਲੱਗਦਾ ਮੈਨੂੰ। ਆਹ ਮੈਂ ਅੱਜ ਮੰਗਵਾਈ ਹੈ, ਮੈਨੂੰ ਬਹੁਤ ਮਨ ਸੀਗਾ। ਤੇ ਉਸ ਤੋਂ ਪਹਿਲਾਂ ਮੈਂ 40 ਦਿਨ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕਰੀ ਸੀ। ਇਹ ਬੁੱਕ 40 ਦਿਨ ਤਾਂ ਇੰਨੀ ਜ਼ਿਆਦਾ ਵਧੀਆ, ਜਿਹਨੇ ਨਹੀਂ ਪੜ੍ਹੀ ਪਲੀਜ਼ ਜ਼ਰੂਰ ਮੰਗਵਾ ਕੇ ਪੜ੍ਹਿਓ, ਜਿੱਥੋਂ ਤੁਹਾਨੂੰ ਕਿਤੋਂ ਮਿਲਦੀ ਹੈ ਬੁੱਕ। Amazon ਤੇ ਸਰਚ ਕਰ ਲਿਓ। ਹੁਣ ਤਾਂ Instagram ਤੇ ਵੀ ਕਿਤਾਬ ਘਰ ਦੇ ਹੁੰਦੇ ਨੇ, ਪੇਜ ਬਣੇ ਹੁੰਦੇ ਨੇ, ਉਹ ਤੁਹਾਨੂੰ ਘਰੇ ਪਹੁੰਚਾ ਦੇਣਗੇ, ਕੋਰੀਅਰ ਕਰ ਦੇਣਗੇ। ਬਹੁਤ ਵਧੀਆ ਕਿਤਾਬ ਆ 40 ਦਿਨ। ਇੱਕ 40 ਦਿਨ ਕਿਤਾਬ ਪੜ੍ਹ ਕੇ ਨਾ ਤੁਹਾਡਾ ਨਜ਼ਰੀਆ ਤੇ ਤੁਹਾਡੀ ਸੋਚ ਕਿਸੇ ਹੱਦ ਤੱਕ ਬਦਲ ਜਾਂਦੀ ਹੈ। ਮੈਨੂੰ ਲੱਗਦਾ ਪਰਸਨਲੀ ਵੀ ਹਾਂ, ਸੱਚਾਈ ਆ ਬਸ ਆਹ ਕਿਤਾਬ ਵੀ ਤੁਹਾਡੇ ਆਲੇ ਦੁਆਲੇ ਦੀ ਸੁਸਾਇਟੀ ਬਾਰੇ, ਲੋਕਾਂ ਬਾਰੇ, ਜੋ ਆਪਾਂ ਆਮ ਹੀ ਗੱਲਾਂ ਰੋਜ਼ ਕਰਦੇ ਆ, ਉਹਨਾਂ ਬਾਰੇ ਸਵਾਲਾਂ ਦੇ ਉੱਤਰ ਦਿੱਤੇ ਗਏ ਨੇਗੇ। ਬਹੁਤ ਵਧੀਆ ਕਿਤਾਬ ਆ 40 ਦਿਨ ਤਾਂ, ਬਹੁਤ ਵਧੀਆ ਕਿਤਾਬ ਆ, ਜ਼ਰੂਰ ਪੜ੍ਹਿਓ ਤੁਸੀਂ ਇੱਕ ਵਾਰ ਮੇਰੇ ਕਹਿਣ ਤੇ। ਆਹ ਬੁੱਕ ਜ਼ਰੂਰ ਤੁਹਾਨੂੰ ਪਸੰਦ ਆਊਗੀ ਸਾਰਿਆਂ ਨੂੰ। ਤੇ ਆਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹੋਈ ਹੈ ਖੁਸ਼ੀਆਂ ਦਾ ਕੋਰਸ, ਇਹ ਵੀ ਅੱਛੀ ਹੈ। ਇਹ 'ਚ ਵੀ ਨਿੱਕੀਆਂ ਨਿੱਕੀਆਂ ਕਹਾਣੀਆਂ ਜਿਹੀਆਂ ਪਾ ਕੇ ਆਪਾਂ ਨੂੰ ਜਸਟ ਪੋਜ਼ਿਟਿਵ ਵੇ 'ਚ ਰਹਿਣ ਦਾ ਦੱਸਿਆ ਗਿਆ ਗਾ ਵੀ ਆਪਾਂ ਸੋਚ ਕੇ ਪੋਜ਼ਿਟਿਵ ਕਰੀਏ, ਵੀ ਨੈਗੇਟਿਵ ਨਹੀਂ ਹੋਣਾ, ਡੀਮੋਟੀਵੇਟ ਨਹੀਂ ਹੋਣਾ ਹੈਗਾ। ਇਹ 'ਚ ਵੀ ਉਵੇਂ ਦੱਸਿਆ ਗਿਆ। ਇਹ ਵੀ ਅੱਛੀ ਕਿਤਾਬ ਆ ਤੇ ਇਹ ਤੁਸੀਂ ਬੱਚਿਆਂ ਨੂੰ ਵੀ ਪੜ੍ਹਾ ਸਕਦੇ ਹੋ। ਇਹ 'ਚ ਨਾ ਬਹੁਤ ਛੋਟੇ ਛੋਟੇ ਚੈਪਟਰਸ ਦਿੱਤੇ ਹੋਏ ਨੇ, ਜਿਵੇਂ ਬੱਚਿਆਂ ਦੇ ਬੁੱਕਸ 'ਚ ਹੁੰਦੇ ਨੇ ਉਵੇਂ ਛੋਟੇ ਛੋਟੇ ਚੈਪਟਰ, ਛੋਟੇ ਛੋਟੇ ਕਹਾਣੀਆਂ ਨੇ, ਕਹਾਣੀਆਂ ਵਾਂਗੂ ਹੀ ਲਾ ਲਓ, ਬੱਚੇ ਵੀ ਇੰਟਰਸਟਿਡ ਹੋਣਗੇ ਆ ਪੜ੍ਹਨ ਵਿੱਚ ਤੇ ਬੱਚਿਆਂ ਨੂੰ ਵੀ ਤੁਸੀਂ ਪੜ੍ਹਾ ਸਕਦੇ ਹੋ। ਬਹੁਤ ਅੱਛੀ ਕਿਤਾਬ ਆ। ਜੋ ਮੈਨੂੰ ਅੱਛੀ ਲੱਗਦੀ ਆ ਪਰਸਨਲੀ, ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ, ਜੋ ਮੈਂ ਪੜ੍ਹੀ ਆ, ਹਨਾ। ਤੇ ਜਿਹੜੀ ਚੀਜ਼ ਮੈਨੂੰ ਅੱਛੀ ਨਹੀਂ ਲੱਗੂ, ਮੈਂ ਤੁਹਾਡੇ ਨਾਲ ਕਦੇ ਸ਼ੇਅਰ ਨਹੀਂ ਕਰੂੰ। ਵੈਸੇ ਬੁੱਕਸ ਤਾਂ ਸਾਰੀਆਂ ਅੱਛੀਆਂ ਹੀ ਹੁੰਦੀਆਂ ਨੇ, ਅੱਛੇ ਵਾਸਤੇ ਹੀ ਬਣੀਆਂ ਹੁੰਦੀਆਂ ਨੇ। ਆਹ 40 ਦਿਨ ਤੁਸੀਂ ਜ਼ਰੂਰ ਜ਼ਰੂਰ ਪੜ੍ਹਿਓ। ਸੋ ਹੁਣ ਆਪਾਂ ਆਹ ਵਾਲੀ ਬੁੱਕ ਸ਼ੁਰੂ ਕਰਾਂਗੇ ਪੜ੍ਹਨੀ। ਇੱਕ ਮੈਂ ਰੀਸੈਂਟਲੀ ਜਿਹੜੇ ਪੜ੍ਹ ਰਹੀ ਹਾਂ, ਉਹ ਵੀ ਤੁਹਾਨੂੰ ਦੱਸਦਾ, ਉਹ ਦੱਸੀ ਹੋਈ ਹੈ ਮੈਂ ਤੁਹਾਨੂੰ ਪਹਿਲਾਂ।
ਉਹ ਹੈਗੀ ਆਹ ਵਾਲੀ, ਨਿੱਕੀਆਂ ਨਿੱਕੀਆਂ ਗੱਲਾਂ। ਮੈਂ ਤੁਹਾਨੂੰ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕਰੀ ਸੀ। ਇਹ ਮੈਂ ਸਾਰੀ ਨਹੀਂ ਪੜ੍ਹੀ ਹਜੇ, ਆਲਮੋਸਟ ਹਾਫ ਬੁੱਕ ਪੜ੍ਹੀ ਆ। ਇਹ 'ਚ ਗੱਲਾਂ ਤਾਂ ਨਿੱਕੀਆਂ ਨਿੱਕੀਆਂ ਨੇ, ਪਰ ਗੱਲਾਂ ਇੰਨੀਆਂ ਡੂੰਘੀਆਂ ਨੇ, ਅਰਥ ਉਹਨਾਂ ਦੇ ਇੰਨੇ ਡੂੰਘੇ ਨੇ ਨਾ, ਕਈ ਵਾਰ ਕੋਈ ਲਾਈਨ ਪੜ੍ਹਦੇ ਆ, ਮੈਨੂੰ ਪਹਿਲੀ ਵਾਰ ਸਮਝ ਨਹੀਂ ਆਉਂਦੀ ਵੀ ਇਹਦਾ ਕੀ ਮਤਲਬ ਹੋਇਆ। ਫਿਰ ਮੈਂ ਚਾਰ ਵਾਰ, ਪੰਜ ਵਾਰ ਉਹ ਰਿਪੀਟ ਕਰਕੇ ਪੜ੍ਹਦੀ ਹਾਂ ਵੀ ਇਹਦਾ ਕੀ ਮਤਲਬ ਨਿਕਲਿਆ, ਅਰਥ ਕੀ ਹੈ ਇਹਦਾ। ਮੈਂ ਚਾਰ ਪੰਜ ਵਾਰ ਪੜ੍ਹਦੀ ਹਾਂ, ਫਿਰ ਉਹ ਟਾਈਮ ਲੱਗ ਜਾਂਦਾ ਪੜ੍ਹਨ ਤੇ ਆਹ ਵਾਲੀ ਕਿਤਾਬ। ਗੱਲਾਂ ਤਾਂ ਨਿੱਕੀਆਂ ਨਿੱਕੀਆਂ ਨੇ, ਪਰ ਗੱਲਾਂ ਬਹੁਤ ਡੂੰਘੀਆਂ ਨੇ ਇਹਦੇ ਵਿੱਚ। ਬਹੁਤ ਵਧੀਆ ਕਿਤਾਬ ਹੈ ਇਹ ਵੀ, ਬਹੁਤ ਵਧੀਆ ਕਿਤਾਬ ਆ। ਇਹ ਮੈਂ ਹਾਲੇ ਪੜ੍ਹ ਰਹੀ ਹਾਂ, ਪੂਰੀ ਨਹੀਂ ਪੜ੍ਹੀ ਹੈਗੀ। ਨਾਲ ਨਾਲ ਮੈਂ ਆਹ ਵੀ ਸ਼ੁਰੂ ਕਰ ਲੂੰਗੀ, ਫਿਰ ਨਵੀਂ ਕਿਤਾਬ ਦਾ ਹੁੰਦਾ ਨਾ ਕਿ ਆਪਾਂ ਫਟਾਫਟ ਪੜ੍ਹਨੀ ਸ਼ੁਰੂ ਕਰੀਏ।
ਤੇ ਹੁਣ ਗੱਦਿਆਂ ਨੂੰ ਅੱਛੀ ਖਾਸੀ ਧੁੱਪ ਲੱਗ ਚੁੱਕੀ ਸੀ ਤੇ ਮੈਂ ਆਪਣੇ ਕੰਮ ਕਰ ਲਏ ਸੀ ਅੰਦਰ ਸਾਰੇ, ਬਸ ਇਕੱਲੇ ਗੱਦੇ ਝਾੜਨੇ ਰਹਿ ਗਏ ਸੀ। ਗੱਦਿਆਂ ਨੂੰ ਧੁੱਪ ਲੱਗ ਚੁੱਕੀ ਸੀ, ਇਹਨਾਂ ਨੂੰ ਵੀ ਹੁਣ ਮੈਂ ਇੱਕ ਵਾਰ ਤਾਂ ਮੈਂ ਕੱਪੜੇ ਨਾਲ ਝਾੜ ਦੂੰਗੀ ਤੇ ਉਸ ਤੋਂ ਬਾਅਦ ਅੰਦਰ ਜਾ ਕੇ ਵੈਕਿਊਮ ਕਰ ਦੂੰਗੀ। ਇਹ ਗੱਦੇ ਬਹੁਤ ਜ਼ਿਆਦਾ ਹੈਵੀ ਨੇ ਤੇ ਇਹ ਬਹੁਤ ਕੋਸਟਲੀ ਆਏ ਸੀ ਗੱਦੇ, ਪਰ ਮੈਨੂੰ ਬਿਲਕੁਲ ਸੂਟ ਨਹੀਂ ਕਰਦੇ, ਇਸ ਕਰਕੇ ਸਾਨੂੰ ਗੈਸਟ ਰੂਮ 'ਚ ਰੱਖਣੇ ਪਏ। ਗੱਦੇ ਥੋੜ੍ਹੇ ਸੌਫਟ ਨੇ, ਮੈਨੂੰ ਥੋੜ੍ਹੇ ਨਾ ਬੈਕ ਪੇਨ ਕਰਕੇ ਮੈਨੂੰ ਥੋੜ੍ਹੇ ਜਿਹੇ ਹਾਰਡ ਗੱਦੇ ਜ਼ਿਆਦਾ ਵਧੀਆ ਲੱਗਦੇ ਨੇ, ਵੀ ਆਪਾਂ ਵਿੱਚ ਜੇ ਨਾ ਵੜੀਏ, ਉੱਠਣ 'ਚ ਆਪਾਂ ਨੂੰ ਜ਼ੋਰ ਨਾ ਲੱਗੇ। ਇਸ ਤਰ੍ਹਾਂ ਗੱਦਿਆਂ ਦੀ ਸਾਫ਼ ਸਫਾਈ ਚੱਲ ਰਹੀ ਸੀ, ਇੱਕ ਇੱਕ ਕਰਕੇ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਮੈਂ ਕੰਮ ਕਰੀ ਜਾਂਦੀ ਹਾਂ ਔਰ ਥੋੜ੍ਹਾ ਥੋੜ੍ਹਾ ਕਰਕੇ ਕੰਪਲੀਟ ਵੀ ਹੋ ਜਾਂਦਾ ਤੇ ਕੰਮ ਆਪਣਾ ਸਹੀ ਢੰਗ ਨਾਲ ਹੋ ਵੀ ਜਾਂਦਾ। ਕਈ ਵਾਰ ਜਲਦੀ ਵਿੱਚ ਆਪਾਂ ਜ਼ਿਆਦਾ ਕੰਮ ਇਕੱਠਾ ਕਰ ਲੈਂਦੇ, ਪਰ ਉਨੀ ਪ੍ਰੋਪਰ ਤਰੀਕੇ ਨਾਲ ਉਹਦੀ ਸਾਫ਼ ਸਫਾਈ ਆਪਾਂ ਓਨਾ ਟਾਈਮ ਨਹੀਂ ਉਹਨੂੰ ਚੀਜ਼ ਨੂੰ ਦੇ ਪਾਉਂਦੇ ਸਾਫ਼ ਕਰਨ ਵਿੱਚ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਜਿਹਨੇ ਵੀ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਤੇ ਮਿਲਦਾ ਰਹੇ। ਤੇ ਇਸ ਨਾਲ ਮੈਂ ਕਰਦੀ ਹਾਂ ਅੱਜ ਦੇ ਵਲੌਗ the and. ਮਿਲਦੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।